ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਇੱਦਾਂ ਦੀ ਭੈਣ ਦੀ ਕਹਾਣੀ ਲੈ ਕੇ ਆਏ ਹਾਂ ਜਿਸ ਨੇ ਸਮਾਜ ਤੋਂ ਹਟ ਕੇ ਕੁਝ ਵੱਖਰਾ ਕੀਤਾ, ਜਿਨ੍ਹਾਂ ਨੇ ਲੋਕਾਂ ਦੇ ਤਾਨੇ ਵੀ ਜਰੇ ਆ, ਮਿਹਣੇ ਵੀ ਜਰੇ ਆ, ਪਰ ਅੱਜ ਆਪਣਾ ਨਾਮ ਬਣਾ ਲਿਆ। ਉਸ ਭੈਣ ਨੂੰ ਹਰ ਬੱਚਾ ਬੱਚਾ ਜਾਣਦਾ, ਉਹ ਬਹੁਤ ਹੀ ਫੇਮਸ ਭੈਣ ਆ। ਉਹ ਭੈਣ ਨੇ ਦਿਹਾੜੀ ਵੀ ਕੀਤੀ ਆ, ਨਰਮੇ ਵੀ ਚੁਗੇ ਆ ਤੇ ਫੈਕਟਰੀਆਂ ਦੇ ਵਿੱਚ ਵੀ ਕੰਮ ਕੀਤਾ। ਪਰ ਭੈਣ ਦਾ ਸੁਪਨਾ ਸੀ ਵੀ ਮੈਂ ਕੁਝ ਹਟ ਕੇ ਕਰਨਾ, ਪਰ ਉਹ ਉਹ ਰਹਿੰਦੇ ਪਿੰਡ ਵਿੱਚ ਹੁੰਦੇ ਆ, ਲੋਕਾਂ ਦੇ ਤਾਨੇ ਮਿਹਣੇ ਭੈਣ ਨੂੰ ਤੇ ਉਸਦੇ ਮਾਪਿਆਂ ਨੂੰ ਤੋੜ ਕੇ ਰੱਖ ਦਿੰਦੇ ਆ। ਆਪਾਂ ਗੱਲ ਕਰਦੇ ਹਾਂ ਜੀ ਭੈਣ ਲਵਮੀਤ Lovepreet kaur ghuman ਦੀ, ਜਿਨ੍ਹਾਂ ਦੇ ਸੰਘਰਸ਼ ਤੇ ਆਪਾਂ ਵੀਡੀਓ ਲੈ ਕੇ ਆਏ ਹਾਂ। ਭੈਣ ਹੋਣੀ ਦੋ ਭੈਣਾਂ ਤੇ ਇੱਕ ਭਰਾ ਵਾ। ਲਵਪ੍ਰੀਤ ਭੈਣ ਸਭ ਤੋਂ ਵੱਡੀ ਆ ਤੇ ਉਸਦਾ ਭਰਾ ਸਭ ਤੋਂ ਛੋਟਾ ਵਾ। ਹੁਣ ਦੇ ਟਾਈਮ ਦੇ ਵਿੱਚ ਤੇ ਪਹਿਲਾਂ ਦੇ ਟਾਈਮ ਵਿੱਚ ਭੈਣ ਦੇ ਬਹੁਤ ਹੀ ਸੁਧਾਰ ਆਇਆ, ਬਹੁਤ ਫਰਕ ਆ। ਤੇ ਹੁਣ ਦੇ ਟਾਈਮ ਵਿੱਚ ਭੈਣ ਦੇ ਘਰੇ ਹਾਲਾਤ ਬਹੁਤ ਜ਼ਿਆਦਾ ਵਧੀਆ ਵਾ। ਜੋ ਦਿਲ ਕਰਦਾ ਉਹ ਪਹਿਨਦੇ ਆ, ਜੋ ਦਿਲ ਕਰਦਾ ਉਹ ਖਾਂਦੇ ਆ, ਜੋ ਦਿਲ ਕਰਦਾ ਉਹ ਪੀਂਦੇ ਆ। ਭੈਣ ਦੇ ਮੰਮੀ ਡੈਡੀ ਨੂੰ ਵੀ ਕਿਸੇ ਚੀਜ਼ ਦੀ ਕਮੀ ਨਹੀਂ ਗੀ। ਪਰ ਪਹਿਲਾਂ ਭੈਣ ਨੇ ਬਹੁਤ ਹੀ ਦਰਦ ਹੰਢਾਏ ਆ, ਬਹੁਤ ਮਾੜੇ ਸਮੇਂ ਹਾਲਾਤ ਦੇਖੇ ਆ ਭੈਣ ਨੇ। ਸਾਰਾ ਘਰ ਹੀ ਕੱਚਾ ਹੁੰਦਾ ਸੀਗਾ, ਦੋਵੇਂ ਭੈਣਾਂ ਘਰੇ ਗੋਹਾ ਮਿੱਟੀ ਫੇਰਦੀਆਂ ਤੇ ਘਰ ਦੇ ਦਰਵਾਜ਼ਿਆਂ ਤੱਕ ਨੂੰ ਵੀ ਸਿਉਂਕ ਲੱਗੀ ਹੁੰਦੀ ਸੀਗੀ। ਤੇ ਮੰਮੀ ਡੈਡੀ ਵੀ ਭੈਣ ਦੇ ਬਿਮਾਰ ਰਹਿੰਦੇ ਸੀਗੇ ਤੇ ਉਹ ਕੋਈ ਜ਼ਿਆਦਾ ਕੰਮ ਵੀ ਭਾਰਾ ਕੰਮ ਨਹੀਂ ਕਰ ਸਕਦੇ ਸੀਗੇ, ਤੇ ਜਿਸ ਦੇ ਕਾਰਨ ਉਹਨਾਂ ਦੀ ਦਵਾਈ ਵੀ ਮਹਿੰਗੀ ਚੱਲਦੀ ਰਹਿੰਦੀ ਸੀ। ਤੇ ਭੈਣ ਨੇ ਇੱਦਾਂ ਦੇ ਵੀ ਦਰਦ ਹੰਢਾਏ ਆ ਕਿ ਉਹ ਭੈਣ ਦੇ ਡੈਡੀ ਨੂੰ ਫਿਕਰ ਪੈ ਜਾਣਾ ਵੀ ਦੁੱਧ ਦੇ ਪੈਸੇ ਕਿੱਥੋਂ ਦੇਣੇ ਆ, ਤਾਂ ਉਹਨਾਂ ਨੇ ਚਾਹ ਪੀਣੀ ਹੀ ਬੰਦ ਕਰ ਦੇਣੀ ਵੀ ਦੁੱਧ ਦੇ ਦੁੱਧ ਹੈ ਨਹੀਂ ਗਾ, ਦੁੱਧ ਲੈ ਕੇ ਆਵਾਂਗੇ, ਪੈਸੇ ਚਾਹੀਦੇ ਆ। ਫਿਰ ਭੈਣ ਨੇ ਕਿਹਾ ਵੀ ਅਸੀਂ ਚਾਹ ਪੀਣੀ ਵੀ ਬੰਦ ਕਰ ਦੇਣੀ। ਫਿਰ ਗੁਆਂਢੀਆਂ ਦੇ ਘਰ ਲੱਸੀ ਲੈਣ ਜਾਣਾ, ਜਦੋਂ ਇੰਨੀ ਠੰਡ ਦਾ ਟਾਈਮ ਹੋਣਾ, ਜਦੋਂ ਗੁਆਂਢੀਆਂ ਦੇ ਘਰ ਲੱਸੀ ਲੈਣ ਜਾਣਾ ਤੇ ਉੱਥੇ ਜਾ ਕੇ ਉਹਨਾਂ ਨੇ ਪੁੱਛਣਾ ਵੀ ਚਾਹ ਪੀ ਲਾ। ਪਰ ਭੈਣ ਕਹਿੰਦੀ ਮੇਰਾ ਅੰਦਰੋਂ ਦਿਲ ਕਰਨਾ ਵੀ ਮੈਂ ਚਾਹ ਪੀ ਲਾਂ, ਪਰ ਮੈਂ ਮਨਾ ਕਰ ਦਿੰਦੀ ਸੀ। ਇੱਦਾਂ ਭੈਣ ਨੇ ਪਲੱਸ ਟੂ ਤੱਕ ਇੱਦਾਂ ਦੇ ਮਾੜੇ ਹਾਲਾਤ ਦੇਖੇ ਆ। ਸਭ ਤੋਂ ਪਿੱਛੋਂ ਭੈਣ ਨੇ ਫੀਸ ਭਰਨੀ, ਇੱਕ ਸੂਟ ਪਾ ਕੇ ਹੀ ਸਕੂਲ ਜਾਣਾ ਭੈਣ ਨੇ। ਉਹ ਉਹ ਸਕੂਲ ਵਿੱਚ ਵੀ ਭੈਣ ਨੂੰ ਸਿੰਗਿੰਗ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ, ਪਰ ਭੈਣ ਨੂੰ ਅੱਗੇ ਨਹੀਂ ਪੜ੍ਹਾਇਆ ਗਿਆ। ਜਦੋਂ ਸਕੂਲ ਵਿੱਚ ਕੋਈ ਪ੍ਰੋਗਰਾਮ ਹੋਣੇ, ਭੈਣ ਨੇ ਸਿੰਗਿੰਗ ਕਰਨੀ। ਭੈਣ ਦਾ ਇੱਕ ਸੁਪਨਾ ਹੁੰਦਾ ਸੀ ਵੀ ਮੈਂ ਸਿੰਗਰ ਬਣਨਾ, ਪਰ ਭੈਣ ਨੂੰ ਮਤਲਬ ਪਿੱਛੋਂ ਘਰ ਤੋਂ ਵੀ ਸਪੋਰਟ ਨਹੀਂ ਮਿਲਦੀ ਸੀ, ਕਿਉਂਕਿ ਇੰਨਾ ਪੈਸਾ ਨਹੀਂ ਸੀਗਾ, ਹਾਲਾਤ ਮਾੜੇ ਸੀਗੇ। ਇਸ ਦੇ ਕਾਰਨ ਭੈਣ ਦਾ ਸੁਪਨਾ ਉਹ ਵਿੱਚ ਹੀ ਪਹਿਲਾਂ ਰਹਿ ਗਿਆ। ਫਿਰ ਉਸ ਤੋਂ ਬਾਅਦ ਭੈਣ ਨੇ ਫੈਕਟਰੀ ਦੇ ਵਿੱਚ ਕੰਮ ਕੀਤਾ। ਫੈਕਟਰੀ ਦੇ ਵਿੱਚ ਲੋਕਾਂ ਨੇ ਬਹੁਤ ਸਾਰੀਆਂ ਗੱਲਾਂ ਬਣਾਈਆਂ ਭੈਣ ਦੀਆਂ। ਫਿਰ ਭੈਣ ਨੇ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਇਆ ਤੇ ਉਸ ਦੀ ਜਿਹੜੀ ਤਨਖਾਹ ਮਿਲਦੀ ਸੀ, ਉਹ ਭੈਣ ਨੇ ਆਪਣੀ ਜਾਣੀ ਲਾ ਲਓ ਵੀ ਪ੍ਰਾਈਵੇਟ ਉਹਨੇ ਆਪਣੀ ਪੜ੍ਹਾਈ ਕੀਤੀ। ਫਿਰ ਇੱਕ ਵਾਰ ਭੈਣ ਨੂੰ ਕਿਸੇ ਸਹੇਲੀ ਦਾ ਫੋਨ ਆਉਂਦਾ ਗਾ ਤੇ ਉਹ ਕਹਿੰਦੀ ਆ ਵੀ ਤੂੰ ਉੱਥੇ ਜਾ, ਵੀ ਉੱਥੇ ਵੀ ਰਿਕਾਰਡਿੰਗ ਕਰਦੇ ਆ ਗਾਣੇ। ਫਿਰ ਭੈਣ ਆਪਣੇ ਘਰਦਿਆਂ ਤੋਂ ਚੋਰੀ ਚੰਡੀਗੜ੍ਹ ਗਈ, ਉੱਥੇ ਭੈਣ ਨੇ ਮਤਲਬ ਗਾਣਾ ਰਿਕਾਰਡ ਕਰਕੇ ਆਈ, ਪਰ ਭੈਣ ਦਾ ਗਾਣਾ ਨਹੀਂ ਚੱਲਿਆ, ਮਤਲਬ ਕਿ ਸ਼ੇਅਰ ਨਹੀਂ ਕੀਤਾ, ਕਿਉਂਕਿ ਉਸਦੀ ਆਵਾਜ਼ ਮਤਲਬ ਕਿ ਜਿਹੜੀ ਰਿਕਾਰਡ ਕੀਤੀ ਸੀ ਉਹ ਸਹੀ ਨਹੀਂ ਗਈ।
ਬਾਅਦ ਵਿੱਚ ਹੌਲੀ ਹੌਲੀ ਭੈਣ ਮਤਲਬ ਕਿ ਜਿਵੇਂ ਐਕਟਿੰਗ ਵਿੱਚ ਟਰਾਈ ਕਰਨ ਲੱਗੀ, ਪਰ ਭੈਣ ਬਹੁਤ ਡਰਦੀ ਸੀ। ਫਿਰ ਭੈਣ ਨੇ ਐਕਟਿੰਗ ਜਦੋਂ ਆਈ, ਫਿਰ ਭੈਣ ਨੇ ਹੌਲੀ ਹੌਲੀ ਟਾਰਜ਼ਨ ਟੀ ਵੀ ਵਾਲਿਆਂ ਨਾਲ ਕੰਮ ਕੀਤਾ, ਫਿਰ ਤਰਨਾਟ ਟੀ ਵੀ ਵਾਲਿਆਂ ਸਾਰਿਆਂ ਦੇ ਨਾਲ ਕੰਮ ਕੀਤਾ। ਫਿਰ ਭੈਣ ਨੇ ਉਸ ਤੋਂ ਬਾਅਦ ਆਪਣਾ ਚੈਨਲ ਬਣਾਇਆ Lovepreet ghuman, ਜੋ ਕਿ ਬਹੁਤ ਹੀ ਚੱਲਿਆ ਵਾ ਅਤੇ ਉਸ 'ਤੇ ਪੰਜ ਲੱਖ ਦੇ ਤਕਰੀਬਨ ਨੇੜੇ ਸਬਸਕ੍ਰਾਈਬਰ ਆ ਅਤੇ ਭੈਣ ਦੀਆਂ ਹਰ ਵੀਡੀਓ ਮਿਲੀਅਨਸ ਦੇ ਵਿੱਚ ਗਈਆਂ ਹੋਈਆਂ ਹਨ ਅਤੇ ਭੈਣ ਦੀ ਐਕਟਿੰਗ ਨੂੰ ਵੀ ਬਹੁਤ ਪਸੰਦ ਕੀਤਾ ਵਾ। ਉਸ ਤੋਂ ਬਾਅਦ ਫਿਰ ਭੈਣ ਨੇ ਆਪਣਾ ਗੀਤ ਵੀ ਕੀਤਾ ਵਾ, ਜਿਸ ਦੇ ਨਾਲ ਉਸ ਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ ਵਾ। ਅਤੇ ਹੁਣ ਉਸ ਭੈਣ ਦੀ ਮੈਰਿਜ ਹੋਣ ਤੋਂ ਬਾਅਦ ਉਸਦੇ ਹਸਬੈਂਡ ਵੀ ਬਹੁਤ ਅੱਛੇ ਸੁਭਾਅ ਦੇ ਮਿਲੇ ਆ ਅਤੇ ਜੋ ਕਿ ਬਹੁਤ ਹੀ ਉਹਨਾਂ ਨੂੰ ਸਪੋਰਟ ਕਰਦੇ ਆ ਅਤੇ ਉਹ ਆਪ ਵੀ ਵੀਡੀਓ ਦੇ ਵਿੱਚ ਕੰਮ ਕਰਦੇ ਆ। ਇਹ ਭੈਣ ਨੇ ਛੋਟੇ ਘਰ ਤੋਂ ਲੈ ਕੇ ਹੁਣ ਆਪਣਾ ਵਧੀਆ ਮਕਾਨ ਬਣਾਇਆ ਹੋਇਆ ਵਾ, ਉੱਠ ਕੇ ਅਤੇ ਵਧੀਆ ਮਕਾਨ ਬਣਾਇਆ ਵਧੀਆ ਉਸ ਨੂੰ, ਜਿਹੜੇ ਬਾਰਾਂ ਨੂੰ ਸਿਉਂਕਾਂ ਤੱਕ ਲੱਗੀਆਂ ਹੋਈਆਂ ਸੀ, ਉਹ ਵਧੀਆ ਹੁਣ ਸਾਰਾ ਕੁਛ ਮਤਲਬ ਪ੍ਰੋਪਰ ਤਰੀਕੇ ਨਾਲ ਭੈਣ ਨੇ ਬਣਾਇਆ ਵਾ ਅਤੇ ਭੈਣ ਨੇ ਜਿਹੜੀ ਉਸਦੀ ਜ਼ਿੰਮੇਵਾਰੀ ਸੀ ਪੂਰੀ ਨਿਭਾਈ ਆ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।